ਗੱਲ ਕਰਦੇ ਸੀ ਆਪਾਂ
ਲਓ ਜੀ, ਬਹਿ ਕੇ ਨਜ਼ਾਰਾ ਲੈ ਰਿਹਾ ਸੋਢੀ ਭਰਾ ਆਪਣਾ। ਓ ਬੱਲੇ, ਓ ਝਾਪੇ ਝਾਪੇ, ਓਏ ਓਏ। ਲਓ ਜੀ, ਤੜਕਾ ਪਾਤਾ, ਬੰਦੇ ਉੱਤੇ ਬਹਿ ਗਏ ਆਲੇ ਦੁਆਲੇ, ਕਹਿੰਦੇ ਭੱਜਣ ਨਹੀਂ ਦੇਣਾ ਅੱਜ ਮੁਰਗਾ। ਇੱਧਰ ਸ਼ਗਨ ਵੀ ਕਰਤਾ ਥੋੜਾ ਜਿਹਾ।
ਲੋ ਵੀ ਮਿੱਤਰੋ, ਪਹਿਲਾਂ ਸਾਰੇ ਸਾਡੇ ਦੇਖਣ ਵਾਲੇ ਭੈਣ ਭਰਾਵਾਂ ਨੂੰ, ਮਾਵਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲੋ ਵਾਹਿਗੁਰੂ ਨੇ ਕੀਤੀ ਕਿਰਪਾ ਤੇ ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਟਰੈਕਟਰ ਹੋਰ ਲੈਣ ਜਾ ਰਹੇ ਹਾਂ ਤੇ ਭਰਾ ਸਾਰੇ ਨਾਲ ਵਾ। ਭਰਾਵਾਂ ਨੂੰ ਹਮੇਸ਼ਾ ਆਪਾਂ ਮੂਹਰੇ ਰੱਖ ਕੇ ਤੁਰੀਦਾ ਤੇ ਭਰਾਵਾਂ ਦੇ ਨਾਲ ਹੀ ਆ ਜੋ ਕੁਝ ਵੀ ਹੈਗਾ ਬੰਦਾ, ਤੇ ਭਰਾਵਾਂ ਤੋਂ ਬਿਨਾਂ ਕੁਝ ਨਹੀਂ ਹੈਗਾ। ਤੇ ਹੁਣ ਆਪਣੇ ਨਾਲ
ਆਪਣੇ ਕੁਛ ਭਰਾ ਇੱਥੇ ਆ, ਕੁਛ ਭਰਾ ਗਾਂਹ ਆ, ਦੋ ਤਿੰਨ ਘੰਟੇ
ਕੁਝ ਭਰਾ ਮੂਹਰੇ ਖੜੇ ਆ ਇੱਥੇ ਅੱਡੇ 'ਚ ਤੇ ਮਾਨ ਮਾਨ ਹੁਣੀ ਖੜੇ ਆ ਸਾਰੇ, ਮਤਲਬ ਸਾਰੇ ਬੰਦੇ ਆਪਾਂ ਅੱਠ ਦਸ ਜਾਣੇ ਹੈਗੇ ਆ।
ਮਾਨ ਹੋਣੀ ਅੱਗੇ ਆ ਨਾ।
ਆਪਾਂ ਜਾਵਾਂਗੇ ਏਜੰਸੀ 'ਚ, ਤੁਹਾਡੇ ਨਾਲ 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 ਕਰਾਂਗੇ ਵੀਡੀਓ ਸ਼ੇਅਰ। ਇੱਕ ਭਰਾ ਸਾਡੇ ਸਕੂਲੋਂ ਚੱਕਣਾ ਆ ਤੇ ਉਹ ਵੀ ਨਾਲ ਕਿ ਆਪਣਾ ਲੱਗਦਾ ਭਤੀਜਾ ਹੀ ਆ, ਤੇ ਇੱਧਰ ਵੀ ਮਗਰ ਬੈਠਾ ਆ ਵੀ ਭਤੀਜਾ ਹੀ ਆ ਆਪਣਾ, ਤੇ ਪਿਆਰ ਭਰਾਵਾਂ ਵਾਲਾ ਆ। ਤੇ ਵਾਹਿਗੁਰੂ ਕਰੇ ਕਿਰਪਾ, ਨਵੀਂ ਮਸ਼ੀਨਰੀ ਲਈਏ। ਨਵੀਂ ਮਸ਼ੀਨਰੀ ਕਹਿੰਦੇ ਹੁੰਦੇ ਆ ਕਰਮਾ ਭਾਗੀ ਹੋਵੇ।
ਵਫਾ ਕਰੇ।
ਹਾਂ, ਤੇ ਬਾਕੀ ਜੀਂਦੇ ਵਸਦੇ ਰਹਿਣ ਭਰਾ ਸਾਰੇ ਜਿਹੜੇ ਇੰਨਾ ਮਾਣ ਤਾਣ ਕਰਦੇ ਆ ਤੇ ਇੰਨਾ ਸਾਨੂੰ ਸਹਿਯੋਗ ਦਿੰਦੇ ਆ। ਬਾਕੀ ਲਵ you ਸਾਰੇ ਭਰਾਵਾਂ ਨੂੰ।
ਉਹ ਬਣਾ ਦਿਓ ਬਲੌਗ।
ਗਲਮੇ ਨੂੰ ਹੱਥ ਜੇ ਕੋਈ ਪਾ ਗਿਆ।
ਉਹ ਭਲਵਾਨ
ਹਾਂ ਦੱਸ
ਕਿਹਨੇ ਲਿਆਉਣਾ ਟਰੈਕਟਰ?
ਹੋਰ ਫੇਰ ਟਾਈਮ ਝਾਫੇ ਪੂਰੇ ਪੈਣਗੇ।
ਆ ਦਸ ਲੱਖ ਚ ਠੋਕਣਾ ਸੋਢੀ, ਦਸ ਲੱਖ ਉਹ ਤੇ ਅੱਜ ਬਾਕੀ ਮੁਰਗੇ ਦੇਸੀ।
ਮਾੜੇ ਕਹਿੰਦੇ ਆਪਾਂ ਨੇ ਬਸ ਨਾ ਹੀ ਕਰਾਉਣਾ।
ਉਹ ਉਹ ਵੀਹ ਉਹ ਵੀਹ ਹਜ਼ਾਰ ਉੱਤੇ ਲੱਗ ਜਾਣਾ।
ਬਾਕੀ ਪਾਰਟੀ ਤੇ
ਐਨ ਐਨ ਉੱਤੇ ਪਹੁੰਚ ਗਏ ਨਾ।
ਬਿੰਦਾ ਕਹਿੰਦੇ ਪਾਰਟੀ ਜਾਫੇ।
ਬਾਕੀ ਇਧਰ ਬਿੰਦਾ ਭਰਾ ਪਹੁੰਚ ਗਿਆ ਆਪਣਾ ਕੈਨੇਡਾ ਵਾਲਾ।
ਕੁਰਬਾਨ ਕਿੱਦਾਂ ਹਾਲ?
ਧੜਕਣ ਰਾਤ ਨੂੰ ਰਾਤ ਨੂੰ।
ਰਾਤ ਨੂੰ ਰਾਤ ਨੂੰ ਵਧਣੀ ਆ। ਐ
ਇਹ ਹਲਕਾ ਓਏ।
ਇਹ ਇਹ ਇਹ
ਖੁਸ਼ੀ ਇੰਨੀ ਆ, ਰਾਹ ਹੀ ਰੋਕ ਕੇ ਝਾਫੇ ਪੈਣ ਲੱਗ ਪਿਆ, ਦੇਖ ਲਾ, ਰਾਹ ਹੀ ਝਾਫੇ।
ਰਾਹ ਜੀ ਰਾਹ ਜੀ ਪਟਾਕੇ।
ਉਹਦਾ ਦਿਲ ਖੜਾ ਕਰ ਮਾੜਾ ਜਿਹਾ, ਦਿਲ ਖੜਾ ਕਰ ਉਹਦਾ।
ਮੇਰੀ ਗੱਲ ਤਾਂ ਸੁਣ।
ਲਓ ਜੀ, ਪਹੁੰਚ ਗਏ ਆ ਆਪਾਂ ਨਕੋਦਰ ਏਜੰਸੀ ਦੇ ਵਿੱਚ। ਇੱਧਰ ਗੋਰੀਆਂ ਮੇਮਾਂ ਦਾ ਝੇਤਾ ਜਾ ਰਿਹਾ ਮੂਹਰੇ ਮੂਹਰੇ। ਇੱਧਰ ਸੁੱਖੇ ਭਾਜੀ ਹੁਣੀ ਵੀ ਪਹੁੰਚ ਗਏ ਆ ਪਹਿਲਾਂ ਹੀ।
ਸੁੱਖੇ ਭਾਜੀ ਹੋਣੀ ਟਾਈਮ ਨਾਲ ਹੈਂ। ਕਿੱਦਾਂ ਭਾਜੀ? ਪਹੁੰਚੇ ਹੀ ਅਸੀਂ ਵੀਰ।
ਕਿੱਦਾਂ ਹਾਲ ਭਾਜੀ?
ਵਧੀਆ ਵਧੀਆ। ਆਪਣਾ ਆਫਿਸ ਆ।
ਟਰੈਕਟਰ ਬਾਹਰ ਪਹਿਲਾਂ ਹੀ ਲਾਇਆ।
ਇਹ ਖੜੇ ਅੰਦਰ। ਇਹ ਸਾਥੀ ਆ ਹੈ ਠੀਕ ਆ।
ਕਿੱਦਾਂ ਭਾਜੀ?
ਕੀ ਗੱਲ ਕਰਦੇ ਸੀ ਆਪਾਂ ਕਹਿੰਦਾ ਦੇਸੀ ਸੀਟ ਨਹੀਂ ਕਹਿੰਦਾ
ਲਓ ਜੀ, ਬਹਿ ਕੇ ਨਜ਼ਾਰਾ ਲੈ ਰਿਹਾ ਸੋਢੀ ਭਰਾ ਆਪਣਾ।
ਇਹ ਬ੍ਰੇਕਾਂ ਨੂੰ ਪਤਾ।
ਆਪਣੇ ਆਪ ਐਡਜਸਟਮੈਂਟ ਹੁੰਦੀ ਆ।
ਆਹ ਟਰੈਕਟਰ ਆ। ਭਲਵਾਨ ਜੀ, ਉਹ ਐਨਕਾਂ ਤੇਰੀਆਂ ਕਿੱਥੇ ਆ? ਓਹੋ, ਹੈਪੀ ਚੰਗੀ ਨਹੀਂ ਕਰਦੀ, ਐਨਕ ਲਾ ਕੇ ਤੂੰ ਲਾ ਲਈ ਹੁਣ। ਹੁਣ ਥੋੜਾ ਦੀਦਾ। ਹਾਂ, ਓਹੋ।
ਤੇ ਚਾਬੀ ਕੱਲੀ ਮੱਖਣੀ ਮਿਲਦੀ ਇਹਦੀ।
ਸੋਢੀ ਕਿੱਦਾਂ?
ਐ ਠੀਕ ਠਾਕ ਆ, ਵਧੀਆ ਲੱਗਣ ਡਿਆ ਆ।
ਹੈਂ, ਨਜ਼ਾਰਾ ਆਉਂਦਾ ਬਹਿ ਕੇ?
ਇਹਦੀ ਹੈਂਡ ਬ੍ਰੇਕ ਵੀ ਹੈ ਨੀ ਗੀ ਇਹਦੀ, ਆਹ ਦੂਜਾ ਗੇਅਰ ਹੀ ਆ,
ਅੱਛਾ,
ਪੌਜ ਗੇਅਰ।
ਫੇਰ
ਹੈਂਡ ਹੁਣ ਬ੍ਰੇਕ ਇਹਦੀ ਕੋਈ ਨਹੀਂ ਗੀ, ਗੇਅਰ ਹੀ ਉਹ ਆ ਵੀ ਉਹ ਗੇਅਰ ਪਾ ਦੋ, ਟਰੈਕਟਰ ਲੌਕ ਹੋ ਜਾਂਦਾ ਸਾਰਾ।
ਇਹ ਲਾ ਦੇਣੇ ਜਾਂਦਿਆਂ ਨੂੰ ਹੁਣੇ।
ਉਹ ਇਹਦਾ ਕੀੜਾ ਨਹੀਂ ਹੁੰਦਾ, ਉਹ ਵੀ ਵਧੀਆ ਸੀ।
ਹੋਰ ਨਿਕਲ ਆਉਂਦੀ ਵੱਡੀ ਆ ਥੋੜੀ ਇਦਾਂ ਨਹੀਂ ਹੁੰਦੀ ਇਹਦੀ।
ਉਹ ਉਹ ਸਾਡੇ ਤਾਂ ਸਾਡੇ ਮੈਂ ਜਿੱਦਾਂ ਵੀ ਬੋਰਡ ਨੂੰ ਲੱਗੀ ਆ, ਜੌਂਡੀਅਰ ਨੂੰ ਲੱਗੀ ਦੂਜੇ ਨੂੰ, ਉਹ ਨੱਟ ਥੋੜਾ ਚੌਲ ਨਹੀਂ ਬਣਾਇਆ ਹੁੰਦਾ ਉਹ ਆ।
ਭਾਜੀ
ਨਹੀਂ, ਉਹ ਬਾਹਰ ਨਹਿਰ ਤੇ।
ਕੀ ਥਿਆ ਲੱਗ ਗਈ? ਦੂਰੋਂ ਜ਼ਿਆਦਾ ਆਇਆ ਭਾਜੀ, ਦੇਖ ਲਾ।
ਇੱਥੇ ਇੱਥੇ।
ਭਲਵਾਨ ਦੇ ਜ਼ੋਰ ਪਿਆ ਆ। ਮੇਲਿਆਂ ਵਾਲੇ ਸਹੀ ਆ, ਨਾਲ ਦੋ ਦਿਨ ਏਦਾਂ ਸਾਈਡ ਤੇ ਵੀ ਖੜ ਸਕਦੇ ਆ।
ਸੀਟ ਦਾ ਪੁੱਛ ਲਿਆ? ਸੀਟ ਦਾ ਪੁੱਛ ਲਿਆ?
ਮੈਂ ਭਾਈ ਸਰੀਰ ਤੇ ਗਿਆ ਦੇਖਣ ਡਿਆ, ਮੈਂ ਕਿਹਾ ਭਾਈ ਇਹਨਾਂ ਦੇ ਹੋਣਾ ਵਾ। ਇਹ ਜਾਣਾ ਮੈਂ ਵਿਆਹ ਛੱਡਿਆ
ਦੁਪਹਿਰਾ ਜਿਹਾ ਵੀ ਹੋਇਆ ਉਹਨੂੰ।
ਆਪਾਂ ਵਿਆਹ ਦਾ ਮਾਹੌਲ ਇੱਥੇ
ਨਹੀਂ, ਕੋਈ ਹੋਰ ਇੱਛਾ, ਕੋਈ ਸੇਵਾ ਸੁਵਾ ਨਹੀਂ।
ਸੇਵਾ ਆਪਾਂ ਕਰ ਲਈ ਭਰਾਵਾਂ ਦੀ ਡਿੱਗੜੀ ਬਲਬਾਗ ਭਾਜੀ।
ਚੱਲੇ ਚੱਲੇ।
ਆ ਪਹਿਲਾਂ ਰੁਕ ਜਾਓ, ਕੇਕ ਤਾਂ ਕੱਟ ਦਿਓ।
ਕੱਟੋ ਭਾਜੀ।
ਇੱਕ ਮਿੰਟ ਹੁਣ।
ਹੈਪੀ, ਚੱਲ ਬਈ, ਚਲਾ ਦੇ। ਚਲੋ।
ਓ ਬੱਲੇ, ਓ ਝਾਪੇ ਝਾਪੇ, ਓਏ ਓਏ ਓਏ।
ਟਰੈਕਟਰ ਵੀ ਦਿਖਾ ਦਿਓ ਮਗਰੋਂ ਮੜਾ ਜਿਹਾ ਮਗਰ।
ਵਧਾਈਆਂ ਬਹੁਤ ਬਹੁਤ ਸੋਢੀ ਭਰਾ ਨੂੰ।
ਵਧਾਈਆਂ ਭਰਾਵਾਂ ਸਾਰਿਆਂ ਨੂੰ।
ਬਾਲ ਵੀ ਕਰਾ ਦਈਏ।
ਫੁੱਲ ਫੜਾ ਦੇ ਇਹਨੂੰ।
ਇੱਕ ਫੋਟੋ ਖਿੱਚਿਓ ਭਾਜੀ।
ਵੀਡੀਓ ਬਣਦੀ ਫੁੱਲ ਨਹੀਂ ਫੁੱਲ ਕਰਾਓ ਅੰਦਰ ਜਾ ਕੇ।
ਹੈਗੀ ਆ ਲੱਗਿਆ ਕੈਮਰਾ? ਕੈਮਰਾ ਲੱਗਿਆ?
ਸਨੈਪ ਤੇ ਬਣਾਈ, ਸਨੈਪ ਸੇਵ ਕਰਤੀ।
ਕੈਮਰਾ ਲੱਗਿਆ? ਸੇਵ ਕਰਦੀ। ਇੱਕ ਫੋਟੋ ਜਿਹਾ ਖਿੱਚਣੀ ਇਦਾਂ ਇੱਥੇ ਇਕੱਠੇ ਨਹੀਂ ਪਾਵਾਂਗੇ ਇੱਕ ਵੀ ਸਟੋਰੀ।
ਆ ਥੱਲੇ ਨਹੀਂ ਬਣਾਈ ਇਹਨੇ ਯਾਰ। ਲੈ ਭਾਈ।
ਗਲਤ ਕੰਮ ਕਰਤਾ, ਸੈਂਡ ਤੁਸੀਂ ਤਾਂ ਆਏ ਮੜੇ।
ਲਿਆ ਉਹ ਬਣੀ ਆ, ਬਣੀ ਆ ਥੱਲੇ।
ਇੱਕ ਦੇਖੀ ਭਾਜੀ ਇੱਧਰ।
ਇੱਕ ਫੋਨ ਆਈ ਵਧੀਆ ਬਣਦੀ ਆ।
ਬਣਾ ਲਓ, ਬਣਾ ਲਓ। ਇੱਥੇ ਖਿੱਚ ਓਏ।
ਚੱਲ ਚੱਲ ਖੜਾ।
ਇੱਕ
ਕੈਮਰੇ ਵਾਲਾ ਸਿੱਧਾ ਕਰ ਲਓ।
ਇੱਕ ਮਿੰਟ, ਇੱਥੇ ਆ ਜਾਓ ਛੋਟੀ ਜਾ।
ਖੜ ਜਾ
ਚਲੋ ਇੱਕ ਇੱਥੇ
ਆਇਆ ਉੱਥੇ ਨਾਲ ਸਾਰੇ ਜਾਣੇ।
ਟਰੈਕਟਰ ਆਉਂਦਾ ਵਿੱਚ ਟਰੈਕਟਰ ਭਾਜੀ।
ਆਹੋ।
ਦਸ ਦਸ।
ਟਰੈਕਟਰ ਨਹੀਂ ਆਉਣਾ। ਟਰੈਕਟਰ ਲੈ ਆਉਂਦੇ ਅੱਜ। ਟਰੈਕਟਰ ਲੈ ਆ, ਇੱਥੇ ਆਇਆ ਟਰੈਕਟਰ। ਇਹ- ਇਹ ਹੁਣ ਖਿੱਚੀ ਆ। ਆਇਆ ਭਾਜੀ ਇੱਕ ਮਿੰਟ, ਇੱਧਰ ਨੂੰ ਆ।
ਸਾਲੇ ਪੈਸੇ ਕਿੰਨੇ ਬਣ ਜਾਣੇ ਸਾਡੇ ਵਾਲੇ।
ਚਲੋ।
ਨਾ ਸਹੀ ਆ। ਸਾਰਾ ਭਰਤਾ ਨਾ ਉਹਦੇ ਭਾਈ।
ਲੈ ਭਾਜੀ।
ਹੈਪੀ, ਤੂੰ ਵੀ ਆ ਜਾ। ਹੈਪੀ ਆ ਜਾ, ਤੂੰ ਵੀ ਇੱਕ ਫੋਟੋ ਖਿੱਚ ਲਈ।
ਆ ਪਾ ਦੇਵਾਂ ਸਾਰਿਆਂ ਨੂੰ। ਉਹ ਨਹੀਂ ਇਹ
ਉਹ ਮੈਨੂੰ ਜਿਹੜੇ ਜੇ ਬਣੀ ਵਧੀਆ ਬਣੀ ਹੈ ਨਾ, ਮੈਨੂੰ ਆਪਣਾ ਦੋਸਤ ਦਾ ਵੇਚ ਏਜੰਸੀ ਦਾ।
ਬਾਹਰ ਨਾ ਕਰਕੇ ਜੇਬ 'ਚ ਪਾ ਲਓ। ਹਾਂ,
ਉਹ ਭਲਵਾਨ ਰਹਿ ਗਿਆ ਯਾਰ ਮੈਂ।
ਕਿੰਨਾ ਵੇ ਤੂੰ ਠੰਡਾ ਜਿਹਾ ਬੈਠਾ ਆ।
ਵਿੱਚੋਂ ਕਿੰਨੇ ਤੁਹਾਡੇ?
ਉਹ ਕਿੱਦਾਂ ਚੱਲੀ ਆਪਾਂ?
ਚੱਲ ਭਲਵਾਨ ਦੇ ਨਾਲ।
ਮੇਰੀ ਗੱਲ ਹੁਣ ਇੱਥੇ ਨਾ ਕਰਦੀ ਜਾਂ ਦਾਰੂ ਪੀਣੇ ਫਿਰ ਉਹ ਵਾਂ ਚ।
ਅਸੀਂ ਤਾਂ ਪੀਂਦੇ ਨਹੀਂ ਤੇਰੇ ਵਾਂਗੂ ਗਾਂ।
ਮੈਂ ਤੂੰ ਥੋੜੇ
ਉਹ ਪੱਕੇ ਨਾ ਕਰ ਬਣਾ ਪੱਕੇ ਨਾ ਕਰ ਬਣਾ।
ਉਹ ਥੈਰਨਾ ਬਣਾ ਲਈ।
ਬਾਬਾ ਪੱਕਾ ਨਹੀਂ ਨਾ ਹੋਣੀ।
ਉਹ ਚਾਫੇ ਚਾਫੇ ਚੱਕ ਦੇ, ਚੱਕ ਦੇ। ਲਓ ਜੀ, ਲੈ ਚੱਲੇ ਹੁਣ ਪਿੰਡ ਨੂੰ। ਪਿੰਡ ਜਾ ਕਰਦੇ ਆ ਪਾਰਟੀ, ਪਿੰਡ ਜਾ ਕਰਦੇ ਪਾਰਟੀ। ਪਹਿਲਾਂ ਟੇਕਾਂਗੇ ਮੱਥਾ।
ਉਹ ਦੂਜਾ ਕੁੜੀਆ ਸੇ ਸੀ, ਉਹ ਦੂਜਾ ਉਹਦਾ ਨਹੀਂ।
ਲਓ ਜੀ, ਇਹਦਾ ਚੇਤਾ ਭੁੱਲ ਗਿਆ ਸੀ।
ਤੋੜ ਕੇ ਕਹਿੰਦੇ ਫੀਸ ਦੇ ਨਾਲ ਸਾਫ ਤਾਂ ਦੇਈਦਾ।
ਉਹ ਤੈਨੂੰ ਤੋੜ ਕੇ ਦੇਣਾ ਭਾਜੀ, ਤੂੰ ਬੋਲਦਾ ਮੂੰਹ ਜੜਾ ਲਵਾ।
ਚਲੋ ਵੇ ਚਲੋ ਚਲੋ। ਲਓ ਜੀ, ਤੇਲ ਪਾਉਣ ਲੱਗਿਆ। ਏਜੰਸੀ ਵਾਲੇ ਤੇਲ ਵੀ ਥੋੜਾ ਦਿੰਦੇ ਆ। ਮਸੀ ਪਹੁੰਚਾ ਇੱਥੇ ਤੱਕ। ਹੁਣ ਫੁੱਲ ਹੀ ਕਰਾ ਦੇ ਸੌਢੀ।
ਤਲਵਾਰ ਕਿੱਦਾਂ ਭੱਜਦਾ ਭੱਜਦਾ ਹੈ ਪੂਰੀ ਗੱਲਬਾਤ ਥੋੜਾ ਘੱਟ ਆ ਜੀ।
ਭਲਵਾਨ ਜੀ
ਉਹ ਤਾਂ ਫਿਰ ਜਦੋਂ ਲੈ ਕੇ ਜਾਵਾਂਗੇ ਸੁੱਕੇ ਕੋਲ।
ਫੁੱਲ ਕਰਾਉਣਾ, ਫੁੱਲ
ਫੁੱਲੇ ਕਰਾ ਲੈਂਦੇ ਆ, ਮੁੜ ਕੇ ਚੱਲੀ ਜਾਣਾ।
ਫੁੱਲ ਕਰਾਓ ਹੁਣ।
ਇੱਕ ਇੱਕ ਟੈਂਚੀ ਦਾ ਚਾ ਚਾ ਜੀ ਲੱਗ ਜਾਣੀ,
ਉਹ ਟੈਂਕੀ ਵੀ ਥਿਆਈ ਹੋਣੀ ਆ, ਉਹਨਾਂ ਨੇ ਕਿਹੜਾ ਭਰਿਆ ਹੋਣਾ।
ਜੰਗ ਜੁੰਗ ਲੈ ਜੂ ਸਾਰਾ ਟੈਂਚੀ ਦਾ।
ਆਹੋ, ਜੀਓ ਵਾਲੇ ਪੰਪ ਤੋਂ ਨਵੀਂ ਟੈਕਨੋਲੋਜੀ ਵਾਲਾ ਤੇਲ ਪਾਉਣ ਲੱਗੇ ਆ ਨਵੇਂ ਟਰੈਕਟਰ ਦੇ ਵਿੱਚ।
ਟੈਂਚੀ ਕਿੰਨੇ ਲੀਟਰ ਹੋਣੀ ਉਹ ਪਤਾ ਲੱਗ ਜੂ, ਕਿੰਨੇ ਲੀਟਰ ਦੀ ਹੋਊਗੀ ਹਨਾ।
ਇਹ ਵੀ ਛੋਟੇ ਹਰੇ ਰੰਗ ਦੇ ਹਨਾ ਪੰਪ ਤੋਂ ਤੇਲ ਪਾਉਣਾ, ਕਹਿੰਦਾ ਪਿਆਰ ਹੀ ਬਹੁਤ ਹੈ ਹਰੇ ਰੰਗ ਦੇ ਨਾਲ।
ਹਰੇ ਰੰਗ ਨਾਲ ਪਿਆਰ ਵਾਲਾ।
ਹੈਂ ਭਲਵਾਨ ਜੀ, ਤੇ ਝਾਫੇ ਦਾ ਤੂੰ ਪਾਇਆ ਹੀ ਨਹੀਂ ਮਾੜੇ ਵੀ।
ਥੱਲੇ ਥੱਲੇ ਉਤਰ ਕੇ ਗਾਣਾ ਇੱਧਰ ਲਾ, ਗੱਡੀ 'ਚ ਲਾ ਗਾਣਾ, ਗਾਣਾ ਲਾ ਗੱਡੀ 'ਚ ਗਾਣਾ ਲਾ।
ਹੈਂ ਭਲਵਾਨ ਨੂੰ ਚਾਅ ਹੀ ਬਹੁਤ ਹੈ ਟਰੈਕਟਰ ਦਾ। ਭਲਵਾਨ ਉੱਤਰ ਕੇ ਥੱਲੇ ਭੰਗੜਾ ਪਾਉਣ ਲੱਗ ਪਿਆ, ਕਹਿੰਦਾ ਸਾਰਿਆਂ ਨੂੰ ਖੁਸ਼ ਕਰ ਦੇਣਾ ਅੱਜ। ਭਲਵਾਨ ਕਰਾਉਂਦਾ ਹੱਥ, ਉਹ ਰੋਕ ਲਾ ਮਾੜਾ ਜਿਹਾ।
ਚੱਲ ਤੂੰ ਵੀ ਪਾ ਲਾ ਨਾਲ ਮਾੜਾ ਜਿਹਾ।
ਚੱਲ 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 ਚੱਲ। ਟਰੈਕਟਰ ਲੈ ਆਂਦਾ, ਹੁਣ ਟਰੈਕਟਰ ਦੀ ਕਰਨ ਲੱਗਿਆ ਪਾਰਟੀ। ਇੱਧਰ ਆਇਆ ਜਰਮਨ ਤੋਂ ਸ਼ੈਪ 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 ਹੈਰੀ ਸ਼ੇਰਗਿੱਲ। ਇੱਧਰ ਗੋਰੀਆਂ ਮੇਮਾਂ ਦਾ ਚਹੇਤਾ, ਸਾਰਾ ਸਮਾਨ ਚੀਰ ਕੇ ਰੱਖਤਾ ਆ। ਇੱਧਰ ਵੀ ਪਿਆ ਆ, ਉਧਰ ਸੇਵਾ ਨਿਭਾ ਰਿਹਾ ਪਤੀਲੇ ਦੀ, ਧੋਣ ਤੋਂ ਧੋ ਧਵਾਈਆ ਹੋਇਆ ਹੋਊਗਾ। ਤੇ ਆਂਡਿਆਂ ਦੀਆਂ ਟਰੇਆਂ ਵੀ ਸੀ ਇੱਥੇ, ਕਿੱਧਰ ਗਈਆਂ ਉਹ? ਅੱਛਾ, ਆਂਡੇ ਵੀ ਖਾਦੇ ਜਾਣਗੇ ਵਿੱਚ, ਕਹਿੰਦੇ ਆਂਡੇ ਖਾ ਕੇ ਲੜਾਈ ਵੀ ਕਰ ਲੈਂਦੇ ਹੁੰਦੇ ਆ।
ਆਜੂ ਦੇਖ ਰਿਹਾ ਸਾਰੇ ਕੰਮ ਦੀ ਨਿਗਰਾਨੀ ਆਜੂ ਰੱਖ ਰਿਹਾ।
ਪਰ ਇੱਕ ਗੱਲ ਆ ਕਾਕੇ, ਜਿਹੜਾ ਸਾਲਾ ਇੱਥੇ ਸਕੂਨ ਆ ਨਾ, ਇੱਥੇ ਨਜ਼ਾਰਾ ਆ, ਉਹ ਬਾਹਰ ਡਾਲਰਾਂ ਪੌਂਡਾਂ 'ਚ ਹੈ ਨਹੀਂਗਾ।
ਹਾਂ। ਉਹ ਬਾਹਰ ਹੈ ਨਹੀਂ।
ਮੈਂ ਤਾਂ ਪੈਸੇ ਦੇ ਕੇ ਵੀ ਨਹੀਂ ਮਿਲਣੀਆਂ ਇਹ ਚੀਜ਼ਾਂ।
ਸਹੀ ਗੱਲ ਹੈ। ਨਹੀਂ ਨਹੀਂ, ਸਕੂਨ ਇੱਥੇ ਹੀ ਆ, ਸਕੂਨ ਇੱਥੇ ਹੀ ਆ। ਕਿਉਂ ਬਲੈਦੀਆ?
ਤੇਰਾ ਨਖਰਾ ਬਾਬਾ ਜਿਹੜੀ ਤੂੰ ਗੱਲ ਕਰ।
ਬਲੈਦੀਆ ਸਕੂਨ ਇੱਥੇ ਹੀ ਆ।
ਕਾਕੇ,
ਇੱਕ ਮਿੰਟ ਦੁਬਾਰਾ।
ਸਕੂਨ ਪੂਰਾ।
ਲਓ ਜੀ, ਤੜਕਾ ਪਾਤਾ ਆ, ਬੰਦੇ ਉੱਤੇ ਬਹਿ ਗਏ ਆਲੇ ਦੁਆਲੇ, ਕਹਿੰਦੇ ਭੱਜਣ ਨਹੀਂ ਦੇਣਾ ਅੱਜ ਮੁਰਗਾ।
ਦੇਸੀ
ਇੱਧਰ ਸ਼ਗਨ ਵੀ ਕਰਤਾ ਥੋੜਾ ਜਿਹਾ ਬਲੈਦੀਏ ਨੇ, ਬਚਾਅ ਹੋ ਗਿਆ ਉਹਦਾ, ਪਹਿਲਾਂ ਹੀ ਲੋਲੋ ਕੁੱਟ ਹੋ ਗਈ। ਇੱਧਰ ਆਪਣੇ ਆਪਣਾ ਜੁਗਾੜ ਤਿਆਰ ਕਰ ਰਿਹਾ, ਇੱਧਰ ਆਂਡੇ ਤਿਆਰ ਕਰ ਰਿਹਾ।
ਬਾਬੇ ਉਹ
ਕਹਿੰਦਾ ਅੱਜ ਮੀਟ ਨਹੀਂ ਖਾਣਾ, ਆਂਡੇ ਖਾਣੇ ਇਕੱਲੇ।
ਲੂਣ ਪਾ ਦਿਓ।
ਭਲਵਾਨ ਕਹਿੰਦਾ ਇੱਧਰ ਜੀ ਮੁਰਗਾ ਉੱਡ ਕਿੱਦਾਂ ਜਾਊਗਾ।
ਰੁਕ ਜਾ ਹਲੇ,
ਚੱਲ ਆ
ਉਹ ਰਹਿਣ ਦੇ ਭਲਵਾਨ, ਸਾਰਾ ਨਾ ਪਾ ਦੇਈਂ ਕਿਤੇ,
ਰੁਕ ਜਾ, ਰੁਕ ਜਾ,
ਖੇਡਦੇ ਵਿੱਚ ਸਾਰਾ ਚੱਲੇ ਹੀ ਜਾਣਾ ਇੰਨਾ ਕੁ ਤਾਂ।
ਉਹੀ ਗੱਲ ਨਾ ਕਰੀ ਕਿਤੇ ਮੁੜ ਕੇ ਮੈਂ ਜ਼ਰੂਰ ਰੱਖ ਰੱਖ ਕੇ ਸੁਕਾਉਣਾ ਪਵੇ।
ਕਹਿੰਦੇ ਭਰਾਵਾ ਆਪ ਆਏ ਹੋਏ।
ਉਹ ਰੁਕ ਜਾ ਬਾਬਾ, ਰੁਕ। ਇਹ ਨਾ ਹੋਵੇ ਭੈਣ ਚੋ।
ਇੱਧਰ ਗੋਰੀਆਂ ਮੇਮਾਂ ਦਾ ਝੇਤਾ ਵੀ
ਉਹ ਕੁਝ ਵੀ ਕਰ ਸਕਦਾ ਭਲਵਾਨ ਉੱਥੇ ਬੈਠਾ।
ਅੱਗ ਦਾ ਮੇਨ ਬੰਦਾ ਇਹ ਹੀ ਆ।
ਇੱਥੇ ਰੂਹ ਪਕੜ ਲਿਆ ਦੇਖ ਕੇ।
ਹਾਂ ਭੱਜਣ।
ਇਹ ਤਾਂ ਵੀ ਨੀ ਭਗਲਣੀ ਭੈਣ ਚੋਦ, ਇਹਨੂੰ ਵਿੱਚ ਬਿਠਾ ਲਈਏ ਇਹਦੇ ਨੂੰ। ਰੋਜ਼ ਨੂੰ ਦੂਜਿਆਂ ਦੀ ਪਕੜਾ ਲੈਣੀ ਜਦੋਂ ਸਾਹਮਣੇ ਪੈਣਾ। ਤੇਲ ਤੂਲ ਕੁਛ ਨੀ ਤੁਸੀਂ ਯਾਰ ਗਰਮ ਕੀਤਾ, ਉਦਾਂ ਹੀ ਬੱਬੇ ਸਿੱਟੀ ਜਾਂਦੇ ਕੱਚੇ ਖਿਲਾੜੀ।
ਉਹ ਉਹ ਤੇਲ ਗਰਮ ਕਰ।
ਮੈਂ ਅੱਗੇ ਨਹੀਂ ਜਾ।
ਮੈਂ ਤਾਂ ਪਵਾ ਦੇਣੇ ਆ।
ਲਓ ਜੀ
ਆ ਬੋਲ।
ਭਲਵਾਨ ਜੀ ਕਹਿੰਦਾ ਰੋਟੀ ਦੇ ਦੋ ਹੁਣ।
ਮੁਰਗਾ ਬਣ ਗਿਆ ਆ। ਭਲਵਾਨ ਰੋਟੀ ਮੰਗੀ ਜਾਂਦਾ। ਭਲਵਾਨ ਇਹ ਕਿਹਨੇ ਖਾਣਾ ਇੰਨਾ
ਚੱਲ ਚੱਲ ਘਰੇ ਪਹੁੰਚ ਉੱਥੇ, ਚੱਲ ਜਾ ਕੇ ਮੈਨੂੰ ਕਾਲ ਕਰ।
ਹਾਂ,
ਹੈ ਤੁਹਾਡੀ? ਇਹ ਰੋਟੀ ਮੰਗੀ ਜਾਂਦਾ
ਰੋਟੀ ਦੇਣੀ ਨਹੀਂ ਕਿਸੇ ਨੂੰ ਅਜੇ।
ਕੁਲਵੰਤ ਪਤੀਲਾ ਪਕਾਉਣਾ।
ਹੈ।
ਰੋਟੀ ਲੋਕ ਚ ਕਰਤੀ,
ਕਮਾਲ ਹੋਈ ਆ ਯਾਰ ਤੇਰੇ ਵਾਲੀ, ਮੈਂ ਕਹਿੰਦਾ ਨਹੀਂ ਡਰੇ।
ਰੋਟੀ ਲੋਕ ਲਾ ਦੇ ਰੋਟੀ ਨੂੰ।
ਆਹੋ ਲੋਕ ਲਾਓ ਇਹਨੂੰ।
ਰੋਟੀ ਦਾ ਮਜ਼ਾ ਬਹੁਤ ਆਉਂਦਾ
ਰੋਟੀ ਐਂਡ ਤੇ।
ਹੂੰ। ਪਹਿਲਾਂ ਭਲਵਾਨ ਉਧਰ।
ਅਜੇ ਫੜ ਇੱਕ ਰੋਟੀ ਕੱਢੀ ਯਾਰ।
ਨਹੀਂ ਨਹੀਂ, ਰੋਟੀ ਨੂੰ ਲੋਕ ਲੱਗ ਗਿਆ ਭਾਜੀ,
ਨਹੀਂ ਨਹੀਂ,
ਲੋਕ ਲੱਗਾ।
ਉਹ ਨਹੀਂ, ਇੱਕ ਕੱਢ ਦੇ।
ਉਹ ਲੋਕ ਲੱਗ ਗਿਆ।
ਉਹ ਇੱਕ ਨਿਕਲੀ ਫੇ ਸਾਰਿਆਂ ਨੇ ਸ਼ੁਰੂ ਹੋ ਜਾਣਾ
ਉਹ
ਉਹ ਨਹੀਂ ਨਹੀਂ,
ਭਾਜੀ।
ਚੱਲ ਇੱਕ ਕੱਢ ਲਓ, ਉਹ ਅੱਧੀ ਅੱਧੀ ਕਰ ਲਓ।
ਮਿਲਣੇ ਮਿਲਣੇ ਨੀ, ਜੇ ਮੰਗੋ ਰੋਟੀ ਕਿਹੜਾ ਮੰਗਦਾ ਨਗਦ।
ਆ ਦੇ ਆ ਦੇ ਇੱਧਰ ਛਿੰਦੀ ਬਾਬਾ ਹੱਥ ਹੱਥ ਮੂਹਰੇ ਕਰ ਲਿਆ ਉਹਨੇ ਛਿੰਦੀ ਬਾਬੇ।
ਉਹ ਹਿੰਦੀ ਬਾਬਾ ਦੇ ਬੱਚਾ ਜੀ, ਉਹ ਹਿੰਦੀ
ਹਾਂ ਤੇ ਕਲਾਉਂਦੇ
ਆਹੋ
ਬਾਬੇ ਨੇ ਇੱਕ ਅੱਧੀ ਖਾ ਕੇ ਨਾ ਕਹਿੰਦਾ ਚਲੋ ਰੋਟੀ ਖਾ
ਖਾਣੇ ਖੜ ਜਾਓ।
ਚਲ
ਹਾਂ
ਕੇ ਚੱਲੀਏ।
ਕਿੱਦਾਂ
ਚੱਲੀਏ। ਹਾਂ।
ਬਣ ਗਿਆ, ਬਣ ਗਿਆ। ਖਾਂਦੇ ਆ ਹਜੇ, ਖਾ ਕਿੱਥੇ ਲਿਆ, ਰੋਟੀ ਨਹੀਂ ਦੇਣ ਦੇ ਭੈਣ ਚੋ ਗਲ
ਓਏ ਜਿੰਦਾ ਖੋਲਤਾ ਤੂੰ।
ਪਤਾ ਖਾ ਲੈਣੀ ਇੱਕ ਰੋਟੀ।
ਪੈਣ ਦੇ ਆ।
ਪਤਾ ਕਿੱਦਾਂ ਉਹ ਇੱਕ ਦਿਨ ਲੂਣ ਪਾ ਕੇ ਰੋਟੀ ਉਹਨਾਂ
ਉਹ ਨਹੀਂ ਨਹੀਂ, ਲੈ ਕੇ ਆਂਦੀਆਂ ਰੋਟੀਆਂ ਜਾ ਕੇ। ਉਹ ਇੱਥੋਂ ਚਮਚਾ ਕੌਣ ਲੈ ਗਿਆ?
ਪਤਾ ਨਹੀਂ ਹੋਣ
ਮੁਰਗਾ ਬਣਿਆ ਜ਼ਿਆਦਾ।
ਰੋਟੀ ਪਤਾ ਨਹੀਂ।
ਉਹ ਰੋਟੀ।